ਸਾਨੂੰ ਇੰਨਾ ਹੀ ਬੜਾ।
ਹਾਂਜੀ ਦੋਸਤੋ, Talk with Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਅਸੀਂ ਜਿਹੜਾ ਤੁਹਾਨੂੰ ਫਾਰਮ ਦਿਖਾਇਆ ਸੀਗਾ, ਪੋਲਟਰੀ ਫਾਰਮ, ਸੋ ਉਹਨਾਂ ਦੇ ਜਿਹੜੇ ਗ੍ਰੈਂਡ ਮਦਰ ਨੇ, ਦਾਦੀ ਜੀ ਨੇ, ਉਹ ਵੀ ਸਾਡੇ ਨਾਲ ਬੈਠੇ ਆ। ਵੇਖੋ, ਹੁਣ ਨਾ ਬਹੁਤ ਘੱਟ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਰਹਿ ਗਏ ਆ। ਸੋ ਲਗਭਗ ਤਾਂ ਜਿੰਨੇ ਘਰਾਂ 'ਚ ਅਸੀਂ ਜਾਂਦੇ ਆ, ਸੋ ਬਜ਼ੁਰਗਾਂ ਦਾ ਹੁਣ ਦੁਨੀਆ ਤੋਂ ਚਲੇ ਗਏ ਆ, ਸੁਭਾਵਿਕ ਹੀ, ਕਿਉਂਕਿ ਬਿਮਾਰੀਆਂ ਨੇ ਕੁਛ ਖਾ ਲਏ, ਕੁਛ ਜਿਵੇਂ ਕਹਿ ਲਓ ਵੀ ਉਮਰਾਂ ਘੱਟ ਗਈਆਂ, ਡਿਪਰੈਸ਼ਨ ਹੋ ਗਿਆ, ਉਹ ਡਾਈਟ ਨਹੀਂ ਰਹੀ ਜਿੱਦਾਂ ਪਹਿਲਾਂ ਬਜ਼ੁਰਗਾਂ ਦੀ ਖੁਰਾਕ ਸੀਗੀ। ਸੋ ਸਾਡੇ ਨਾਲ ਮਾਤਾ ਜੀ ਨੇ। ਸੋ ਮਾਤਾ ਜੀ ਨੇ ਇੱਕ ਨਾ ਦੋ ਮੱਝਾਂ ਰੱਖੀਆਂ ਹੋਈਆਂ ਨੇ ਤੇ ਮਾਤਾ ਜੀ ਬੜਾ ਵਧੀਆ ਕੰਮ ਕਰਦੇ ਆ, ਬੜੇ ਵਧੀਆ ਹੈਲਦੀ ਨੇ, ਮਤਲਬ ਕਿ ਆਪ ਉਹਨਾਂ ਨੂੰ ਪੱਠੇ ਪੁੱਠੇ ਪਾਉਂਦੇ ਆ, ਨਹਾਉਂਦੇ ਆ। ਸੋ ਸਾਰੇ ਘਰ ਦੀ ਨਾ, ਆ ਬੜਾ ਵੱਡਾ ਘਰ ਹੈ, ਮੈਂ ਵੀਰੇ ਨੂੰ ਕਹਾਂਗਾ ਦਿਖਾ ਦੇ, ਸਾਰੇ ਘਰ ਦੀ ਪੋਤਰੇ ਪੋਤਰੀਆਂ, ਨੋਹਾਂ ਸਾਰਿਆਂ ਦੇ ਵਿੱਚ ਮਤਲਬ ਕਿ ਮਾਤਾ ਜੀ ਨਾ ਸਾਰਿਆਂ ਦੀ ਮਤਲਬ ਕਿ ਸਾਰਿਆਂ ਦੀ ਕਮਾਂਡ ਕਰਦੇ ਨੇ। ਜਿਵੇਂ ਆਪਾਂ ਕਹਿ ਦਈਏ ਨਾ ਇੱਕ ਮੰਤਰੀ ਹੁੰਦਾ ਘਰ ਦੇ ਵਿੱਚ, ਸੋ ਮਾਤਾ ਜੀ ਉੱਦਾਂ ਹੀ ਇੱਕ ਮਤਲਬ ਕਿ ਬੈਠ ਕੇ ਸਾਰਿਆਂ ਨੂੰ ਸਮਝਾਉਂਦੇ ਆ, ਪੋਤਰਿਆਂ ਨੂੰ, ਪੋਤਰੀਆਂ ਨੂੰ। ਸੋ ਅੱਜ ਆਪਾਂ ਕਰਦੇ ਹਾਂ ਗੱਲ ਮਾਤਾ ਜੀ ਦੇ ਨਾਲ। ਸੋ ਬਜ਼ੁਰਗ ਜਿਹੜੇ ਨਾ ਬਹੁਤ ਘੱਟ ਮਿਲਦੇ ਆ ਗੱਲਬਾਤ ਕਰਨ ਵਾਸਤੇ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਸਭ ਤੋਂ ਪਹਿਲਾਂ ਦੱਸੋ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਹੋਵੇ ਕੋਈ 80 ਕੁ ਸਾਲ ਤਾਂ ਹੋਈ ਹੋਈ ਹੈ ਬਈ।
80 ਸਾਲ ਹੈ।
ਹਾਂ।
ਮਾਤਾ ਜੀ, 80 ਸਾਲ ਉਮਰ ਦੇ ਵਿੱਚ ਇੰਨੀ ਐਨਰਜੀ, ਇੰਨੇ ਤਗੜੇ ਕਿਵੇਂ ਜੀ?
ਆਪਦੀ ਭਾਈ ਮਜਬੂਰੀ ਦੇ ਸਿਰ ਤੇ ਹੀ ਆ।
ਅੱਛਾ, ਨਹੀਂ ਵੀ ਕਿਹੜੀ ਖੁਰਾਕ ਖਰੂਕ ਖਾਂਦੇ ਜੇ ਵੀ?
ਖੁਰਾਕ ਦੇ ਬੱਚਿਆਂ ਨੂੰ ਪਤਾ ਵੀ ਨਾ ਮੈਂ ਬਲੱਡ ਵਾ ਤਾਂ ਦੁੱਧ ਪੀਵਾਂ ਨਾ ਘਿਓ ਖਾਵਾਂ।
ਅੱਛਾ।
ਆਪਾਂ ਉਂਝ ਹੀ ਆਪਦੀ ਉਂਝ ਹੀ ਖੁਰਾਕ ਖਾਈ ਦੀ ਜਿੰਨੀ ਕੁ ਪਚੇ।
ਠੀਕ ਏ। ਤੇ ਤੁਸੀਂ ਮੈਂ ਮੱਝ ਮੁੱਝ ਵੀ ਇੱਕ ਰੱਖੀ ਹੋਈ, ਪੱਠੇ ਪੁੱਠੇ ਸਾਰੇ ਆਪ ਪਾਉਂਦੇ ਜੇ?
ਹਾਂ, ਮੱਝਾਂ ਵਾਧੂ ਰੱਖਦੀ ਰਹੀ।
ਅੱਛਾ, ਤੇ ਚੋਂਦੇ ਵੀ ਆਪ ਜੇ ਮੱਝ ਹੈ?
ਆਪ ਆਪ ਚੋਣੀ।
ਦੁੱਧ ਘਿਓ ਸਾਰਾ ਹੈ?
ਹਾਂ।
ਤੇ ਨੋਹਾਂ ਤਾਂ ਨਹੀਂ ਲੜਦੀਆਂ?
ਨੋਹਾਂ ਕਾਹ ਤੋਂ ਲੜਨਗੀਆਂ, ਜਦੋਂ ਮਾਂ ਦੀ ਰੋਟੀ ਖਾਣੀ ਨੋਹਾਂ ਕਾਹ ਤੋਂ ਲੜਨ।
ਅੱਛਾ, ਨੋਹਾਂ ਸੇਵਾ ਕਰਦੀਆਂ ਨੇ?
ਵਾਧੂ।
ਅੱਛਾ।
ਮੰਜੀ ਤੇ ਬੈਠੀ ਚਾਹ ਰੋਟੀ ਮਿਲਦੀ।
ਤਾਂ ਹੀ ਫਿਰ 80 ਸਾਲ ਹੋ ਗਈ ਨਾ।
ਹਾਂ।
ਹਾਂ, ਜੇ ਨੋਹਾਂ ਨਾਲ ਸੇਵਾ ਕਰਦੀਆਂ ਕੰਮ ਔਖਾ ਹੋ ਜਾਣਾ ਸੀ।
ਅਜੇ ਤਾਂ ਮੁੱਠ ਦੀ ਰੱਖੀਆਂ ਨੇ, ਗਾਂਹ ਨਿਕਲ ਜਾਣਗੀਆਂ ਤਾਂ ਪਤਾ ਨਹੀਂ। ਹੈਂ?
ਅੱਛਾ, ਹਲੇ ਮੁੱਠ ਜੀ ਰੱਖੀਆਂ ਨੇ ਹੈ।
ਅਜੇ ਤਾਂ ਮੁੱਠ ਦੀ ਰੱਖੀ ਰਹੇ ਤਾਂ ਕਿਤੇ ਨਹੀਂ ਜਾਂਦੀਆਂ ਆਉਂਦੀਆਂ।
ਤੇ ਮੈਂ ਵੇਖਿਆ ਵੀ ਘਰ ਦੀ ਸਾਰੀ ਜਿਹੜੀ ਕਮਾਨ ਸੰਭਾਲੀ ਹੋਈ ਪੂਰੀ ਮਾਤਾ ਨੇ ਹੈ।
ਹਾਂ, ਪੂਰੀ।
ਅੱਛਾ।
ਹਾਂ।
ਤੇ ਜੇ ਕੋਈ ਮੰਨ ਕੇ ਚੱਲ ਕੋਈ ਨੋਹ ਮਾੜਾ ਲੜ ਲੁੜ ਪੈਂਦੀ ਤੇ ਫਿਰ ਕੀ ਕਰਦੀ ਹੈ?
ਨਾ, ਮੈਂ ਲੜਨ ਦਿੰਦੀ ਨਹੀਂ।
ਅੱਛਾ, ਲੜਨ ਦਿੰਦੀ ਨਹੀਂ ਹੈ।
ਕਾਹ ਤੋਂ ਲੜਨ
ਅੱਛਾ, ਤੇ ਪੋਤਰੇ ਜਿਵੇਂ ਤੇਰੀ ਪੋਤਰੇ ਨੋਹ ਹੋਏਗੀ, ਸਾਰੇ ਕਹਿਣਾ ਵਧੀਆ ਮੰਨਦੇ ਨੇ?
ਹਾਂ, ਵਧੀਆ।
ਠੀਕ ਹੈ।
ਜਿਹੜੀ ਉਹਨੂੰ ਆਖਣ ਵਾਲੀ ਉਹਨੂੰ ਆਖਾਂਗੇ, ਜਿਹੜੀ ਉਹਨਾਂ ਨੂੰ ਆਖਣ ਵਾਲੀ ਉਹਨਾਂ ਨੂੰ ਆਖਾਂਗੇ।
ਠੀਕ ਹੈ।
ਹਾਂ।
ਤੇ ਮਾਤਾ ਜੀ, ਸਵੇਰੇ ਕਿੰਨੇ ਵਜੇ ਉੱਠਦੇ ਜੀ?
ਮੈਂ ਤਾਂ ਇਹ ਸਾਰੇ ਟੱਬਰ ਸੁੱਤੇ ਹੁੰਦੇ ਨੇ ਜਦੋਂ ਮੈਂ ਉੱਠਦੀ ਹਾਂ ਤੇ।
ਠੀਕ ਹੈ।
ਗੁਰਬਾਣੀ ਲਾ ਲਈ ਦੀ, ਬਹਿ ਰਹੀਦਾ।
ਅੱਛਾ।
ਮਹਾਰਾਜ ਦਾ ਨਾਂ ਲਈ ਜਾਈਦਾ।
ਠੀਕ ਹੈ, ਠੀਕ ਹੈ। ਤੇ ਮਾਤਾ ਜੀ, ਆਪਣਾ ਤੁਹਾਡਾ ਵਿਆਹ ਕਦੋਂ ਹੋਇਆ ਸੀ?
ਸਾਨੂੰ ਤਾਂ ਪਤਾ, ਸਾਡੇ ਤਾਂ ਮਾਂ ਪਿਓ ਦਾ ਇੱਧਰ ਆਣ ਕੇ ਹੋਇਆ ਤੇ।
ਅੱਛਾ, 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 ਠੀਕ ਆ। ਤੁਹਾਡੇ ਬੱਚੇ ਕਿੰਨੇ ਆ?
ਬੱਚੇ ਤਿੰਨ ਗੁੱਡੀਆਂ।
ਤਿੰਨ ਗੁੱਡੀਆਂ।
ਦੋ ਕਾਕੇ, ਚਾਰ ਪੋਤਰੇ ਗਾ।
ਅੱਛਾ, ਚਾਰ ਪੋਤਰੇ। ਬੜੀ ਮਹਾਰਾਜ ਦੀ ਕਿਰਪਾ ਹੈ।
ਹਾਂ, ਬੜਾ।
ਤੁਹਾਡੀ ਬਰਾਤ ਕਾਹਦੇ ਤੇ ਗਈ ਸੀ ਮਾਤਾ ਜੀ?
ਉਹ ਸਾਨੂੰ ਕੀ ਪਤਾ ਕਾਹਦੇ ਤੇ ਗਈ, ਕਾਹਦੇ ਤੇ ਨਹੀਂ।
ਨਹੀਂ ਵੀ ਜਦੋਂ ਤੇਰਾ ਵਿਆਹ ਹੋਇਆ, ਤੈਨੂੰ ਪਤਾ ਨਹੀਂ ਵੀ ਬਰਾਤ ਗੱਡਿਆਂ ਤੇ ਗਈ ਸੀ ਜਾਂ?
ਉਦੋਂ ਲੋਕੀ ਲਵੇਟ ਲੂਟ ਕੇ ਬਹਾ ਦਿੰਦੇ ਸੀ, ਉਦੋਂ ਕੀ।
ਅੱਛਾ,
ਉਦੋਂ ਤਾਂ ਉਂਗਲ ਵੀ ਨਹੀਂ ਨੰਗੀ ਹੋਣ ਦਿੰਦੇ ਤੇ। ਅੱਛਾ। ਸਾਨੂੰ ਕੀ ਪਤਾ ਸੀ।
ਉਦੋਂ ਸਮਾਂ ਚੰਗਾ ਸੀ ਕਿ ਹੁਣ ਚੰਗਾ?
ਬੜਾ ਚੰਗਾ। ਹੁਣ ਤਾਂ ਖੱਫਣ ਚਿੱਟਾ ਪਾਉਂਦੇ ਨੇ, ਉਦੋਂ ਕੁੜੀ ਦੀ ਚਿੱਟੀ ਚਾਦਰ ਲੋਕੀ ਦਿੰਦੇ ਸੀ ਤੇ।
ਅੱਛਾ, ਅੱਛਾ, ਉਦੋਂ ਸਮਾਂ ਚੰਗਾ ਸੀ, ਹੈਂ?
ਉਦੋਂ ਚੰਗਾ ਸੀ ਕਿ।
ਅੱਛਾ, ਤੂੰ ਬਾਪੂ ਨੂੰ ਪਹਿਲਾਂ ਵੇਖਿਆ ਨਹੀਂ ਸੀ ਵਿਆਹ ਤੋਂ?
ਨਾ, ਅਸੀਂ ਕਿੱਥੋਂ ਵੇਖਿਆ? ਸਾਡੇ ਤਾਂ ਕਿਸੇ ਵੱਡਿਆਂ ਨਹੀਂ ਵੇਖਿਆ ਤੇ ਆ ਕਿੱਥੋਂ ਵੇਖਿਆ?
ਅੱਛਾ, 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 ਅੱਛਾ।
ਉਦੋਂ ਵਿਚੋਲੇ ਹੀ ਕਰਦੇ ਸੀ।
ਅੱਛਾ, ਅੱਛਾ, ਵਿਆਹ ਤੋਂ ਬਾਅਦ ਹੀ ਬਾਪੂ ਨੂੰ ਵੇਖਿਆ ਹੈ?
ਹੋਰ।
ਪਹਿਲਾਂ ਨਹੀਂ ਹੈ? ਠੀਕ ਹੈ, ਵਿਚੋਲੇ ਕਰ ਦਿੰਦੇ ਸੀ।
ਵਿਚੋਲੇ।
ਠੀਕ ਹੈ। ਤੇ ਦਾਜ ਚ ਮਾਤਾ ਤੇਰੇ ਕੀ ਆਇਆ ਸੀਗਾ?
ਕੁਛ ਵੀ ਨਾ। ਅੱਛਾ। ਅਸੀਂ ਲਿਆ ਹੀ ਨਹੀਂ।
ਅੱਛਾ, ਕੁਛ ਨਹੀਂ ਆਇਆ ਹੈ।
ਹਾਂ, ਮੇਰੇ ਬੰਦੇ ਨੂੰ ਤਾਂ 20 ਕਿੱਲੇ ਪੈਲੀ ਆਉਂਦੀ ਸੀ ਤੇ ਅਸੀਂ ਕਿਤੇ ਛਾਪ ਹੀ ਨਹੀਂ ਸੀ ਲਈ।
ਠੀਕ ਹੈ।
ਪਿੱਛੋਂ ਹੀ ਸਾਰੇ ਪਾਉਂਦੇ ਫਿਰੇ ਨੇ।
ਅੱਛਾ, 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 ਅੱਛਾ।
ਪਿੱਛੋਂ ਵੱਧ ਦਿੱਤਾ ਉਹਨਾਂ ਸਾਰਾ ਕੁਛ।
ਠੀਕ ਹੈ, ਠੀਕ ਹੈ। ਮਾਤਾ, ਜਿਵੇਂ ਉਦੋਂ ਸਮਾਂ ਬੜਾ ਵਧੀਆ ਹੁੰਦਾ ਸੀਗਾ ਵੀ ਜਿਵੇਂ ਤੂੰ ਦੱਸਿਆ ਵੀ ਵਲੇਟ ਕੇ ਹੀ ਡੋਲੀ 'ਚ ਪਾ ਦਿੰਦੇ।
ਉਦੋਂ ਚੌਂਕੀ 'ਚ ਬਹਿ ਕੇ ਰੋਟੀਆਂ ਖਾਂਦੇ ਸੀ ਤੇ।
ਅੱਛਾ। ਤੇ ਹੁਣ ਜਿਵੇਂ ਉਹ ਸਮਾਂ ਚੰਗਾ ਸੀ ਕਿ ਆਹ ਸਮਾਂ ਚੰਗਾ?
ਉਹ ਚੰਗਾ।
ਉਹ ਚੰਗਾ ਸੀ, ਹੈਂ?
ਉਦੋਂ ਤਾਂ ਡਰ ਹੁੰਦਾ ਸੀ ਧੀਆਂ ਪੁੱਤਾਂ ਨੂੰ, ਹੁਣ ਕਾਹਦਾ ਡਰ?
ਅੱਛਾ, ਠੀਕ ਹੈ।
ਹੁਣ ਅਸੀਂ ਆਪ ਕੁੜੀਆਂ ਵਿਖਾਈਆਂ ਤੇ ਮੈਂ ਕਿਹਾ ਆਖਾਂ, ਮੇਰੇ ਬੰਦੇ ਆਖਿਆ ਵਿਖਾਉਣੀਆਂ ਵਿਖਾਉਣੀਆਂ ਨੇ, ਮੈਂ ਕਿਹਾ ਨਹੀਂ।
ਠੀਕ ਹੈ।
ਹੁਣ ਤੈਨੂੰ ਹਾਲਾਤਾਂ ਦਾ ਨਹੀਂ ਪਤਾ।
ਹਾਂ।
ਇਹ ਕਾਹਦਾ ਪੁੱਤ ਲੁਕਾ ਲੋ ਹੁਣ।
ਹੁਣ ਹਾਲਾਤ ਬਦਲ ਗਏ, ਹੈਂ?
ਹੁਣ ਹਾਲਾਤ ਬਦਲ ਗਏ।
ਉਦੋਂ ਸਮਾਂ ਚੰਗਾ ਸੀ, ਹੈਂ?
ਉਦੋਂ ਚੰਗਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਪੂ ਨਾਲ ਲੜਦੀ ਕਿੰਨਾ ਕੁ ਹੁੰਨੀ ਹੈ?
ਆਪਾਂ ਲੜ ਪੈਂਦੇ ਸੀ ਤੇ ਬਾਪੂ ਨਾਲ ਲੜਨਾ ਵੀ ਹੁੰਦਾ ਜਦੋਂ ਲੜਨ ਵਾਲੀਆਂ ਗੱਲਾਂ ਹੋਣ ਤਾਂ।
ਅੱਛਾ, ਅੱਛਾ, ਅੱਛਾ। ਆਹੋ ਵੀ ਚਲੋ ਕਈ ਵਾਰੀ ਦੋ ਭਾਂਡੇ ਖੜਕ ਹੀ ਪੈਂਦੇ ਨੇ, ਹੈਂ?
ਹਾਂ, ਹਾਂ।
ਠੀਕ ਹੈ।
ਜੇ ਬੰਦਾ ਨਾ ਬੁੱਢੀ ਨਾਲ ਲੜੇ, ਬੁੱਢੀ ਨਾ ਬੰਦੇ ਨਾਲ ਲੜੇ ਤੇ ਕੰਮ ਕਿਵੇਂ ਸੂਤਰ ਆਵੇ?
ਕੰਮ ਕਿਵੇਂ ਸੂਤਰ ਆਵੇ, ਠੀਕ ਹੈ, ਠੀਕ ਹਾਂ, ਹਾਂ, ਹਾਂ।
ਹੈ ਕਿ ਨਹੀਂ? ਕਿਤੇ ਆਪਦੀ ਗਲਤੀ ਹੁੰਦੀ, ਕਿਤੇ ਬੰਦੇ ਦੀ ਹੁੰਦੀ।
ਬੰਦੇ ਦੀ ਹੁੰਦੀ, ਠੀਕ ਹੈ, ਠੀਕ ਹੈ। ਤੇ ਮਾਤਾ ਫਿਰ ਜਿਹੜੇ 80 ਸਾਲ ਨੇ, ਵਧੀਆ ਗੁਜ਼ਾਰੇ ਨੇ?
ਵਧੀਆ ਗੁਜ਼ਾਰੇ।
ਅੱਛਾ, ਤੇ ਤੇਰਾ ਪਿੰਡ ਮਾੜਾ ਕਿਹੜਾ, ਪੇਕੇ ਪਿੰਡ ਕਿਹੜਾ?
ਮੈਂ ਪਿੱਛੋਂ 18 ਲੰਬਰੀ ਹੈ।
ਅੱਛਾ, 18 ਨੰਬਰੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਮਾਤਾ ਫਿਰ ਆਪਣਾ ਤੁਸੀਂ ਕਿੰਨੇ ਭੈਣ ਭਰਾ ਸੀਗੇ?
ਅਸੀਂ ਪੰਜ।
ਪੰਜ ਭੈਣ ਭਰਾ।
ਹਾਂ, ਤਿੰਨ ਭੈਣਾਂ, ਚਾਰ ਭਰਾ।
ਚਾਰ ਭਰਾ ਹੈ। ਹੁਣ ਜਾਨੀ ਨਹੀਂ ਪੇਕਿਆਂ ਤੇ?
ਵਾਧੂ। ਆ ਪੇਕੇ ਮੇਰੀ ਭਤੀਅ ਕੋਲ ਖੜੀ ਹੈ।
ਅੱਛਾ, ਇਹ ਤੂੰ ਭਤੀਅ ਘਰੇ ਹੀ ਲੈ ਆਈ ਹੈ?
ਤੇ ਹੋਰ।
ਇਹ ਤੂੰ ਚੰਗਾ ਸੌਦਾ ਮਾਰਿਆ ਈ।
ਤੇ ਬਣੀ ਜੇ ਲੋਕਾਂ ਨੂੰ।
ਅੱਛਾ।
ਹਾਂ।
ਅੱਛਾ, ਚੱਲ ਭਤੀਅ ਕੋਲ ਹੀ ਲੈ ਆਂਦੀ ਹੈ।
ਲੈ ਆਂਦੀ।
ਚੱਲ ਇਹ ਚੰਗਾ ਹੋ ਗਿਆ ਹੈ।
ਜੇ ਉਹ ਭਤੀਅ ਲਿਆਂਦੀ ਤੇ ਆ ਪੋਤੀਆਂ ਪੜੋਤਰੀ ਭੂਆ ਆਂਦੀ ਕਿ ਨਹੀਂ?
ਠੀਕ ਹੈ, ਠੀਕ ਹੈ, ਪੜੋਤਰੀ ਹੋ ਗਈ ਹੈ।
ਹਾਂ, ਪੜੋਤਰੀ।
ਇਹ ਤੂੰ ਹਿਸਾਬ ਲਾਇਆ ਵੀ ਜੇ ਨਹੁੰ ਨਾਲ ਰੋਟੀ ਤੇ ਪੁੱਛੇਗੀ ਤੇ ਚਲੋ ਭਤੀਅ ਪੁੱਛੇ।
ਲੱਜੋ ਸ਼ਰਮ ਦੇਗੀ ਨਾ।
ਹਾਂ, ਇਹ ਤੂੰ ਆਪਦਾ ਹਿਸਾਬ ਲਾ ਲਿਆ ਹੈ।
ਹਾਂ, ਵੀ ਜੇ ਧੀ ਦੇ ਸਿਰ ਤੇ ਪਿਆਰ ਦੇਣਗੇ ਤੇ ਮੇਰੀ ਤੇ ਵੀ ਦੇਣਗੇ।
ਅੱਛਾ, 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 ਇਹ ਆਪਦੀ ਸਕੀਮ ਲਾ ਕੇ ਲਿਆਂਦੀ।
ਆਪਦੀ ਸਕੀਮ ਲਾ ਕੇ ਲਿਆਂਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹਦਾ ਕੰਮ ਹੀ ਕਰੀਂ।
ਠੀਕ ਹੈ, ਇਹ ਸਕੀਮ ਲਾ ਲਈ ਮਾਤਾ ਹੈ।
ਹਾਂ।
ਤੇ ਮਾਤਾ, ਹੁਣ ਜਿਹੜੀਆਂ ਆਹ ਬੀਬੀਆਂ ਨੇ ਕੰਮ ਕੁੰਮ ਨਹੀਂ ਕਰਦੀਆਂ, ਪੱਠੇ ਪੁੱਠੇ ਨਹੀਂ ਪਾਉਂਦੀਆਂ ਮੱਝਾਂ ਨੂੰ, ਐਵੇਂ ਜਿੰਮ ਜੁਮ ਜਾਈ ਜਾਂਦੀਆਂ ਨੇ,
ਅਸੀਂ ਤਾਂ
ਹੈਂ।
ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦੀ ਹੈ?
ਆਹ ਜਦੋਂ ਮੈਂ ਭਤੀਜ ਵਿਆਹ ਕੇ ਲਿਆਂਦੀ ਸੀ ਤੇ ਇਹ ਮੈਨੂੰ ਮੁਸ਼ਕ ਆਉਂਦਾ।
ਅੱਛਾ।
ਤੇ ਹੁਣ ਵੇਲਾ ਮੇਰੇ ਨਾਲ ਨਵਾਉਂਦੀ ਧੋਂਦੀ ਏ।
ਅੱਛਾ, ਠੀਕ ਹੈ।
ਮੈਂ ਹਾਲਤ ਖਾ ਦਿਆਂਗੀ ਸਾਰੀਆਂ ਨੂੰ ਕਿ।
ਠੀਕ ਹੈ, ਠੀਕ ਹੈ।
ਜੇ ਕਰਨਗੀਆਂ ਦੁੱਧ ਪੀਣਗੀਆਂ, ਜੇ ਕਰਨਗੀਆਂ ਦੁੱਧ ਕਿੱਥੋਂ ਪੀਣਗੀਆਂ?
ਦੁੱਧ ਕਿੱਥੋਂ ਪੀਣਗੀਆਂ?
ਹੈਂ।
ਤੇ ਇਹ ਮਾਤਾ ਜੀ ਮੇਰੇ ਤੁਹਾਨੂੰ ਆਪਣਾ, ਤੁਸੀਂ ਫਿਰ ਪੂਰੀ ਜ਼ਿੰਦਗੀ ਇਹ ਮੱਝਾਂ ਦਾ ਕੰਮ ਜਿਹੜਾ ਖੇਤੀ ਦਾ ਕੰਮ ਹੈ, ਜੁੜੇ ਸੀ ਖੇਤੀ ਨਾਲ ਹੈ?
ਪਹਿਲੋਂ ਲੈ ਕੇ ਪਹਿਲੋਂ ਲੈ ਕੇ।
ਤੁਹਾਡੇ ਬਾਪੂ ਜੀ ਵੀ ਖੇਤੀ ਕਰਦੇ ਸੀਗੇ?
ਵਾਧੂ।
ਠੀਕ ਹੈ।
ਹਾਂ।
ਵੀ ਤੁਸੀਂ ਮਤਲਬ ਕਿ ਆਪਣਾ ਸ਼ੁਰੂ ਤੋਂ ਹੀ ਧਰਤੀ ਨਾਲ ਜੁੜੇ ਹੋਏ ਜੀ ਹੈ?
ਹਾਂ, ਵਾਧੂ। ਅਸੀਂ ਤਾਂ ਆਪ ਕਣਕਾਂ ਵੀ ਵੱਢਦੇ ਹੁੰਦੇ ਆ, ਝੋਨੇ ਵੀ ਲਾਉਂਦੇ ਹੁੰਦੇ ਆ।
ਠੀਕ ਠੀਕ ਹੈ ਜੀ।
ਹਾਂ, ਮੈਂ ਤਾਂ ਆਪ ਲਾਉਂਦੀ ਰਹੀ ਤੇ ਮੈਂ ਕਿਉਂ ਆਖਣਾ।
ਠੀਕ ਹੈ, ਠੀਕ ਹੈ।
ਮੈਂ ਤਾਂ ਹੁਣ ਵੀ ਲਾਉਣ ਵਾਲੇ ਹੁਣ ਤੇ ਨਾਲ ਜਾ ਕੇ ਫੋਟੋ ਮੇਰੀ ਭਤੀਜ ਖਿੱਚਦੀ ਲਾਉਣ ਡੈ ਪੈਣੀ।
ਅੱਛਾ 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 ਅੱਛਾ, ਠੀਕ।
ਹੈਂ, ਇਹ ਕਾਹਦਾ ਕੰਮ ਤਾਂ ਕਰਮ ਹੈ।
ਕੰਮ ਕਰਮ ਹੈ, ਕਰਮ ਹੈ, ਹਾਂ।
ਜੇ ਕਰਾਂਗੇ ਤਾਂ ਖਾਵਾਂਗੇ, ਜੇ ਨਾ ਕਰਾਂਗੇ ਤਾਂ ਕਿੱਥੋਂ ਖਾਵਾਂਗੇ?
ਕਿੱਥੋਂ ਖਾਵਾਂਗੇ, ਬਿਲਕੁਲ ਬਿਲਕੁਲ।
ਹੈਂ।
ਤੇ ਮਾਤਾ, ਇੱਥੇ ਹੁਣ ਪੁੱਤਰ ਵਧੀਆ ਸਾਂਭਦੇ ਆ?
ਵਾਧੂ।
ਪੋਤਰੇ ਹੈ?
ਹਾਂ, ਵਾਧੂ। ਅਜੇ ਵੀ ਲੜਨੀ ਆ ਤੇਰੇ ਕੋਲ, ਲੜਦੀ ਵੀ ਆ।
ਠੀਕ ਹੈ, ਠੀਕ ਹੈ। ਚਲੋ ਇਹ ਤਾਂ ਤੇਰਾ ਪਿਆਰ ਹੈ ਨਾ ਫਿਰ ਪੁੱਤਾਂ ਨਾਲ, ਹੈਂ?
ਹੈਂ। ਮੱਚ ਦੇਣੀ ਆ ਨਾ ਮੈਂ ਨਾ ਸੰਦ ਭੰਨ ਕੇ
ਹਾਂ, ਇਹ ਤਾਂ ਫਿਰ ਤੇਰਾ ਪਿਆਰ ਹੈ ਨਾ ਫਿਰ।
ਹੈਂ।
ਚਲੋ, ਤੇ ਪੈਸੇ ਪੂਸੇ ਵੀ ਦੇ ਦੇਣੀ ਇਹਨਾਂ ਨੂੰ?
ਉਹ ਇਹਨਾਂ ਦੀ ਜ਼ਬਾਨ ਤੇ ਲੈਣੇ ਨੇ। ਜੇ ਮੈਨੂੰ ਚੰਗਾ ਸਮਝਣਗੇ ਇਹ ਲੈ ਲੈਣਗੇ, ਤੂੰ ਸਮਝੇਗਾ ਤੂੰ ਲਏਗਾ।
ਪੈਸੇ ਵਾਧੂ ਬੇਬੇ ਕੋਲ।
ਨਹੀਂ, ਹੁਣ ਤੂੰ ਪੈਸੇ ਆਪਦੀ ਭਤੀਜ ਨੂੰ ਦੇਣੀ ਕਿ ਨਾ ਉਹਨੂੰ ਦੇਣੀ ਜੇ ਕਿਤੇ?
ਅਰੇ ਕਿਸੇ ਨੂੰ ਨਹੀਂ ਦਿੰਦੀ।
ਦਿੰਦੀ।
ਅੱਛਾ ਅੱਛਾ, ਦਿਨ ਵਾਰ ਤੇ।
ਦਿਨ ਵਾਸਤੇ ਦਿਆਂਗੀ ਕਿ ਐਵੇਂ ਥੋੜਾ।
ਦੇਊਗੀ।
ਹਾਂ, ਦਿਨ ਵਾਸਤੇ ਦਿਆਂਗੀ।
ਨਹੀਂ, ਉਹ ਜੇ ਤੇਰੀ ਭਤੀਜ ਆਖੇ ਵੀ ਭੂਆ ਦੇ ਮੈਨੂੰ ਕੋਈ 1000 ਰੁਪਈਆ ਦੇ ਦੇਂਗੀ?
ਉਹ ਤਾਂ ਫਿਰ ਲੋੜ ਵਧਾਵਾ ਤਾਂ ਵੱਧ।
ਲੋੜ ਨੂੰ ਤਾਂ ਲੈਣੀ।
ਉਹ ਤਾਂ ਫਿਰ ਆਣੀਆਂ ਵੀ ਤੈਨੂੰ ਉੱਥੇ ਕੋਈ ਨਹੀਂ, ਮੈਂ ਬੈਠੀ ਹੈ ਕਿ ਨਹੀਂ?
ਅੱਛਾ, ਲੈ। ਬਸ ਠੀਕ ਹੈ, ਠੀਕ ਹੈ, ਠੀਕ ਹੈ।
ਹੈਂ।
ਵੀ ਹੁਣ ਮਤਲਬ ਕਿ ਸਾਰੇ ਘਰ ਦੇ ਜਿਹੜੇ ਹੁਣ ਜੰਦਰਾ ਤੇਰੇ ਕੋਲੇ ਆ, ਵੀ ਤੂੰ ਬੈਠੀ ਹੈ ਵੀ ਹੈ ਸਾਰਿਆਂ ਨੂੰ, ਹੈ?
ਹਾਂ। ਹਾਂ, ਆ ਪੁੱਛ ਨੂੰਹਾਂ ਬੈਠੀਆਂ ਜੂ ਇਹਨਾਂ ਦਾ ਬਾਪੂ ਮਰਿਆ, ਮੈਂ ਤੀਜਾ ਬੰਦਾ ਸੱਦਿਆ ਵੰਡਣ ਵਾਸਤੇ ਦੱਸਣ।
ਠੀਕ ਹੈ।
ਆਪੇ ਵੰਡ ਕੇ ਦਿੱਤਾ, ਅੱਧੋ ਅੱਧ ਕਰਕੇ ਦਿੱਤਾ, ਪੈਲੀ ਨਹੀਂ ਦਿੰਦੀ ਪਈ ਅਜੇ ਇਹਨਾਂ ਨੂੰ ਉਹ ਮੇਰੇ ਨਾਲ।
ਪੈਲੀ ਨਹੀਂ ਦਿੰਦੀ ਹੈ?
ਹਾਂ, ਹੋਰ ਅੱਧੋ ਅੱਧ ਬਣਾ ਕੇ ਦਿੱਤਾ, ਪੁੱਛ ਲਾ ਸਾਰਾ ਕੁਝ।
ਠੀਕ ਹੈ, ਵੈਰੀ ਗੁੱਡ।
ਹਾਂ, ਤੀਜਾ ਬੰਦਾ ਨਹੀਂ ਸੱਦਿਆ ਕੋਈ, ਪੁੱਛ ਲਾ ਮੂੰਹ ਤੇ ਬੈਠੇ।
ਆਪ ਹੀ ਵੰਡਤਾ ਹੈ?
ਆਪ।
ਅੱਛਾ, ਹੁਣ ਪੈਲੀ ਕਦੋਂ ਦੇਣੀ?
ਭਾਈ ਜਦੋਂ ਜਿੱਧਰ ਮਰ ਗਈ ਉਦੋਂ ਦੇ ਦਾਂਗੇ। ਜੇ ਮੇਰੇ ਅੱਗੇ ਨਹੀਂ ਕਿਸੇ ਲਈ ਸਿਆਸਤ ਚ ਤੇ ਹੁਣ ਕੌਣ ਲਏਗਾ?
ਹੁਣ ਵੀ ਆਹੋ, ਚੱਲ ਠੀਕ ਹੈ, ਵੀ ਪੈਲੀ ਤੂੰ ਰੱਖੀ ਹੋਈ ਹੈ ਤੇ ਇਹਨਾਂ ਦਾਬਾ ਰੱਖਿਆ ਹੈ ਪੈਲੀ ਦਾ ਨਾ, ਵੀ ਪੈਲੀ ਤਾਂ ਇਹਨਾਂ ਦੀ ਏ, ਵੀ ਦਾਬਾ ਹੀ ਰੱਖਿਆ ਹੈ।
ਹੈਂ, ਪੈਲੀ ਤਾਂ ਹੈਗੀ। ਦਾਬਾ ਰੱਖਿਆ ਇਹਨਾਂ ਦੀ। ਆਹ ਕੋਠੇ ਵੀ ਰੱਖੇ ਦੋ।
ਅੱਛਾ, ਹਾਂ,
ਹਾਂ।
ਬਣਾ ਲੈ ਰੱਜ ਕੇ ਵੀਰ ਵੀਰ ਕਮਾ ਦੀ ਹੈਗੀ।
ਠੀਕ ਹੈ,
ਇੱਕ ਉਹਦਾ ਰੱਖਿਆ, ਇੱਕ ਉਹਦਾ ਰੱਖਿਆ।
ਠੀਕ ਹੈ ਫਿਰ।
ਹਾਂ, ਅੱਧੋ ਅੱਧ ਵੰਡ ਕੇ ਥਾਵਾਂ ਬਣਾਤੀਆਂ ਨੇ ਤੇ।
ਕਿਆ ਬਾਤ ਹੈ, ਬਸ ਠੀਕ ਹੈ ਫਿਰ ਤਾਂ ਕੰਮ ਤੇਰਾ ਵਧੀਆ।
ਹੈਂ, ਵਧੀਆ।
ਹਾਂ, ਤੇ ਦੁੱਧ ਪੀਂਦੀ ਨਹੀਂ ਕਿ ਨਹੀਂ?
ਨਹੀਂ, ਦੁੱਧ ਬਲੱਡ ਵੱਧਦਾ।
ਬਲੱਡ ਵੱਧਦਾ?
ਵੇਚਦੀ ਘਿਓ ਵਾਧੂ।
ਬਲੱਡ ਤੇਰਾ ਵਧਣਾ ਚਾਹੀਦਾ ਨਹੀਂ ਵੈਸੇ, ਜਿੰਨੀ ਤੇਰੇ ਪਰਿਵਾਰ ਖੁਸ਼ ਹੈ।
ਨਹੀਂ, ਜੋ ਮੇਰਾ ਪੁੱਤ ਮਰਿਆ ਨਾ ਉਦੋਂ ਤੋਂ ਲੱਗਾ ਉਹਦੇ ਨਾਲ।
ਅੱਛਾ, ਜਦੋਂ ਦਾ ਬੇਟਾ ਹੈ।
ਹਾਂ ਵੀਰ, ਘਿਓ ਵੇਚਦੀ ਮਾਤਾ ਦੇਸੀ।
ਹੁਣ ਨਹੀਂ ਨਾ ਟੀਕਾ ਵੀ ਨਹੀਂ ਗੋਲੀ ਤਾਂ ਲੱਗੀ ਰੋਜ਼ਾਨਾ ਹੀ, ਤੇ ਜਦੋਂ ਗੋਲੀ ਨਹੀਂ ਕਾਬੂ ਕਰਦੀ ਉਦੋਂ ਸ਼ਰਮੇ ਕੋਲੋਂ ਟੀਕਾ ਲੱਗਦਾ ਮੈਨੂੰ।
ਅੱਛਾ ਅੱਛਾ, ਟੀਕਾ ਲਵਾ ਕੇ ਲਿਆਉਣੀ ਹੈ।
ਹਾਂ, ਮੁਕਤਸਰੋਂ ਦਵਾ ਚੱਲਦੀ ਸੀ ਮੇਰੀ ਉੱਥੋਂ, ਉਹ ਵੀ
ਅੱਛਾ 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 ਅੱਛਾ।
ਹਾਏ, ਖਲੋ ਜਾ।
ਲੱਗੀ। ਪੁੱਤ ਪੁੱਤ ਥਾਂ ਮਿਲਾ ਦਿੰਦੇ।
ਤੇ ਮਾਤਾ, ਹੁਣ ਜਿਹੜੇ ਆਪਣੇ ਘਰੇ ਕਈ ਮਾਈਆਂ ਦੀ ਬਣਦੀ ਨਹੀਂ ਨੋਹਾਂ ਨਾਲ, ਤੇ ਜਿਵੇਂ ਆਪਣੇ ਪੋਤਰੇ ਨੂੰਹਾਂ ਨਾਲ ਨਹੀਂ ਬਣਦੀ, ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦੀ ਹੈ ਵੀ ਕਿੱਦਾਂ ਬਣਾ ਕੇ ਰੱਖਣੀ ਚਾਹੀਦੀ ਆਪਣੀ?
ਹਾਂ। ਮੈਂ ਤਾਂ ਲੜਨੀ ਆ ਵੀ ਬਣਾ ਕੇ ਰੱਖੋ। ਬਿਨਾਂ ਕਹੇ। ਹੁਣ ਮੇਰਾ ਕਿੰਨਾ ਚਿਰ ਹੋ ਗਿਆ ਪੁੱਤ ਮੁੱਕੇ ਨੂੰ।
ਅੱਛਾ।
ਮੇਰੀ ਨੂੰਹ ਅਜੇ ਤੱਕ ਘਟੀ ਨਹੀਂ ਗਈ, ਕਿਤੇ ਕੰਮ ਤੇ ਗਈ ਨਹੀਂ ਬਿਨਾਂ ਪੁੱਛਿਆ।
ਠੀਕ ਹੈ।
ਹਾਂ, ਘਰੇ ਜੀ ਆ, ਆਵੇ ਕਸੜਾ ਸਾਡਾ।
ਠੀਕ ਹੈ।
ਆ ਜੇਠ ਸਹੁਰੇ ਵਰਗਾ ਬੈਠਾ।
ਠੀਕ ਹੈ।
ਅੱਜ ਤੱਕ ਕਿਤੇ ਉਲਾਂਭਾ ਆਇਆ, ਦੱਸੋ।
ਠੀਕ ਹੈ।
ਮਾਤਾ ਦਾ ਪਿੰਡ ਚ ਸੋਭਾ ਕਰ ਸੁਣ ਲਓ ਜਾ ਕੇ।
ਹਾਂ, ਠੀਕ ਹੈ।
ਹੈ ਕਿ ਨਹੀਂ?
ਵੀ ਇਹ ਆਪਦੇ ਵਾਸਤੇ ਵੀ ਇਹ ਕੁਛ ਹੈ।
ਹਾਂ, ਆਪਦੇ ਵਾਸਤੇ।
ਵੀ ਬੱਚਿਆਂ ਨੂੰ ਪਿਆਰ ਨਾਲ ਰੱਖੋ, ਹੈਂ। ਵੀ ਜੇ ਹੁਣ ਸਾਰਾ ਦਿਨ ਝਿੜਕੀ ਜਾਓ ਤੇ ਫਿਰ ਕਾਹਦੀ ਰੋਟੀ ਪੁੱਛਣੀ ਉਹਨੇ, ਹੈਂ?
ਅੰਦਰ ਬਹਾ ਕੇ ਸਮਝਾ ਲਓ।
ਅੰਦਰ ਬਹਾ ਕੇ ਸਮਝਾ ਲਓ। ਠੀਕ ਹੈ। ਸੋ ਇਹ ਸਨ ਸਾਡੇ ਮਾਤਾ ਜੀ। ਵੇਖੋ, 80 ਸਾਲ ਦੀ ਮਾਤਾ ਜੀ ਦੀ ਉਮਰ ਹੈ। ਸੋ ਮਾਤਾ ਜੀ ਬਹੁਤ ਵਧੀਆ ਸਿਹਤ ਹੈ, ਮਹਾਰਾਜ ਕਿਰਪਾ ਕਰੇ ਮਾਤਾ ਜੀ ਹੋਰ 80 ਸਾਲ ਜਿੰਦਾ ਰਹਿਣ। ਸੋ ਮੱਝਾਂ ਨੂੰ ਸਾਂਭਦੇ ਆ, ਪੂਰਾ ਪਰਿਵਾਰ ਜਿਹੜਾ ਮਾਤਾ ਜੀ ਨੇ ਆਪਦਾ ਸਾਂਭਿਆ ਹੋਇਆ। ਪੋਤਰੇ ਨੇ, ਪਿੱਛੇ ਜਿਹੇ ਮਾਤਾ ਜੀ ਦੇ ਬੇਟੇ ਦੀ ਡੈਥ ਹੋ ਗਈ ਸੀਗੀ। ਚਲੋ, ਉਹ ਜੋ ਪਰਮਾਤਮਾ ਦਾ ਹੁਕਮ ਹੈ। ਮਾਤਾ ਜੀ ਦੇ ਬੱਚੇ ਆ, ਬੇਟੇ, ਪੋਤਰੇ ਆ, ਪੜਪੋਤਰੀ ਹੈ ਛੋਟੀ ਜੀ। ਸੋ ਬਹੁਤ ਸੋਹਣਾ ਦੇਖੋ ਸਾਰਾ, ਮੈਂ ਕਹੂੰਗਾ ਵੀਰੇ ਨੂੰ, ਸਾਰਾ ਇੱਕ ਇਹਨਾਂ ਦਾ ਘਰ ਪੂਰਾ ਖੁੱਲ੍ਹਾ ਮਾਤਾ ਜੀ ਦਾ ਘਰ ਹੈ। ਸੋ ਮਾਤਾ ਜੀ ਨੇ ਬਹੁਤ ਹੀ ਤਰੀਕੇ ਸਲੀਕੇ ਦੇ ਨਾਲ ਆਪਦੇ ਬੱਚਿਆਂ ਨਾਲ ਪਿਆਰ ਰੱਖਿਆ ਹੋਇਆ ਬਹੁਤ, ਕਿਉਂਕਿ ਮੈਨੂੰ ਵੀ ਕਾਫੀ ਟਾਈਮ ਹੋ ਗਿਆ ਇੱਧਰ ਆਉਂਦੇ ਨੂੰ। ਸੋ ਬੜੇ ਹੀ ਸਿਆਣੇ ਮਾਤਾ ਜੀ ਦੇ ਜਿਹੜੇ ਪਰਿਵਾਰ ਹੈ, ਨੂੰਹਾਂ ਪੁੱਤ ਨੇ, ਬੜੀ ਮਾਤਾ ਦਾ ਸਤਿਕਾਰ ਕਰਦੇ ਨੇ। ਸੋ ਮੈਂ ਵੀ ਸਾਰਿਆਂ ਨੂੰ ਇਹ ਮੈਸੇਜ ਦਊਂਗਾ, ਵੇਖੋ, ਦੁਨੀਆ ਦੇ ਜਿੰਨੇ ਵੀ ਤੀਰਥ ਨੇ ਨਾ, ਜੇ ਤੁਹਾਡੇ ਘਰੇ ਮਾਂ ਪਿਓ ਏ ਤਾਂ ਸਾਰੇ ਤੀਰਥ ਤੁਹਾਡੇ ਘਰੇ ਹੀ ਆ। ਜੇ ਤੁਸੀਂ ਆਪਦੇ ਮਾਂ ਪਿਓ ਦੀ ਸੇਵਾ ਕਰ ਲੋਗੇ, ਸਮਝ ਲਓ ਵੀ ਤੁਸੀਂ ਸਾਰੇ ਤੀਰਥਾਂ ਦੀ ਯਾਤਰਾ ਹੀ ਕਰ ਲਈ, ਕਿਉਂਕਿ ਐਦਾਂ ਦੇ ਬਜ਼ੁਰਗ ਸਾਨੂੰ ਮਿਲਣੇ ਨਹੀਂ ਗੇ। ਇਹ ਬੋਹੜ ਦੀਆਂ ਛਾਵਾਂ ਨੇ। 80-80 ਸਾਲ ਦੇ ਬਜ਼ੁਰਗ ਹੁਣ ਕਿੱਥੇ ਰਹਿ ਗਏ ਨੇ? ਮੈਂ ਵੀ ਡੇਲੀ 20-25 ਘਰਾਂ ਘਰੇ ਜਾਨਾ, ਕੋਈ ਨਹੀਂ ਰਹਿ ਗਏ ਗੇ। ਸੋ ਇਹਨਾਂ ਦੇ ਕੋਲੋਂ ਗੱਲਾਂ ਸਿੱਖੋ, ਇਹਨਾਂ ਦੀਆਂ ਗੱਲਾਂ ਦੇ ਵੱਲ ਧਿਆਨ ਦਿਓ। ਇਹਨਾਂ ਦੇ ਮਤਲਬ ਕਿ ਜਿਹੜੀ ਇਹਨਾਂ ਦੇ ਕੋਲੇ ਜਿਹੜਾ ਤਜਰਬਾ ਹੈ, ਜਿਹੜੀ ਇਹਨਾਂ ਦੇ ਕੋਲੇ ਨੌਲੇਜ ਹੈ, ਜਿਵੇਂ ਹੁਣ ਮਾਤਾ ਜੀ ਨੇ ਦੱਸਿਆ ਵੀ ਮੈਂ ਆਪਦੇ ਪੁੱਤਰਾਂ ਨੂੰ ਦੋਹਾਂ ਨੂੰ ਬਰਾਬਰ ਘਰ ਬਣਾ ਤਾ, ਜ਼ਮੀਨ ਇਹਨਾਂ ਨੂੰ ਬਰਾਬਰ ਦੇਣੀ ਹੈ, ਵੀ ਮੈਂ ਕੋਈ ਤੀਜਾ ਬੰਦਾ, ਤੀਜੇ ਬੰਦੇ ਦਾ ਮਤਲਬ ਇਹ ਆ ਵੀ ਅਸੀਂ ਕੋਈ ਲੜਾਈ ਝਗੜਾ ਨਹੀਂ ਕੀਤਾ, ਕੋਈ ਪੰਚਾਇਤ ਨਹੀਂ ਬੁਲਾਈ ਵੀ ਕਿਸੇ ਨੂੰ ਕੀ ਵੰਡ ਕੇ ਦੇਣਾ। ਸੋ ਇਹ ਹੀ ਇੱਕ ਸਿਆਣੀ ਤੇ ਸਮਝਦਾਰੀ ਦੀ ਗੱਲ ਹੁੰਦੀ ਏ। ਸੋ ਮਾਤਾ ਜੀ ਦਾ ਸੁਭਾਅ ਵੀ ਬਹੁਤ ਵਧੀਆ ਹੈ ਤੇ ਸੋ ਮਾਤਾ ਜੀ ਦਾ ਆਸ਼ੀਰਵਾਦ ਅਸੀਂ ਲਿਆ। ਸੋ ਤੁਸੀਂ ਵੀ ਆਪਦੇ ਘਰੇ, ਜੇ ਤੁਹਾਡੇ ਘਰੇ ਬਜ਼ੁਰਗ ਹਨ, ਤਾਂ ਉਹਨਾਂ ਦੀ ਇਸ ਤਰ੍ਹਾਂ ਹੀ ਸੇਵਾ ਕਰੋ। ਇਸ ਤਰ੍ਹਾਂ ਹੀ ਮੰਜੇ ਤੇ ਬੈਠੇ ਬਜ਼ੁਰਗ ਜਿਹੜੇ ਸੋਹਣੇ ਲੱਗਦੇ ਆ। ਸੋ ਸਤਿਕਾਰ ਕਰੋ, ਪੈਰੀਂ ਹੱਥ ਲਾਇਆ ਕਰੋ, ਕਿਉਂਕਿ ਜਿਹੜੇ ਇਹ ਬਜ਼ੁਰਗ ਨੇ ਹੋਰ, ਕਿਉਂਕਿ ਵੇਖੋ, ਜਦੋਂ ਬੰਦੇ ਦੀ ਉਮਰ ਢਲਦੀ ਏ, ਸਮਾਂ ਪਤਾ ਨਹੀਂ ਕਦੋਂ ਆ ਜਾਣਾ, ਘੜੀ ਪਲ ਆ ਜਾਂ 10 ਸਾਲ ਆ। ਸੋ ਆਪਾਂ ਜੇ ਇਹਨਾਂ ਨੂੰ ਛੱਡ ਕੇ ਤੇ ਐਵੇਂ ਤੁਰੇ ਫਿਰੀਏ, ਯਾਤਰਾ ਕਰਦੇ, ਉਹਨਾਂ ਦਾ ਕੋਈ ਫਾਇਦਾ ਮੇਰੇ ਹਿਸਾਬ ਦੇ ਨਾਲ, ਮੇਰੀ ਥਿਉਰੀ ਮੁਤਾਬਕ ਨਹੀਂ ਹੈਗਾ। ਜਿੰਨੇ ਖੁਸ਼ ਮੈਂ ਮਾਤਾ ਜੀ ਨੂੰ ਦੇਖਿਆ, ਪਰਮਾਤਮਾ ਕਰੇ ਇਹ ਸਦਾ ਹੀ ਖੁਸ਼ ਰਹਿਣ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਏ, ਮੇਰਾ channel Talk with Doctor Sukhchain Singh subscribe ਕਰ ਲਓ। ਸੋ ਮਿਲਦੇ ਹਾਂ।